ਵੀਰੋ ਸਤਿ ਸ਼੍ਰੀ ਅਕਾਲ। ਕਿਸਾਨ ਭਰਾਵੋ, ਅੱਜ ਨਾ ਆਪਾਂ ਇੱਕ ਜੰਤਰ ਲੈ ਕੇ ਆਂਦਾ ਜਿਹੜਾ pH, ਜਿਹਦੇ ਨਾਲ ਆਪਾਂ ਜ਼ਮੀਨ ਦਾ pH check ਕਰ ਸਕਦੇ ਹਾਂ। ਇਹਦੇ ਨਾਲ ਕਿਹੜੀ ਕਿਹੜੀ ਚੀਜ਼ ਚੈੱਕ ਹੋ ਜਾਂਦੀ ਆ, ਕੀ ਰੇਟ ਮਿਲਦਾ ਹੈ, ਜ਼ਮੀਨ ਦਾ ਜਿਹੜਾ pH ਸਹੀ ਕਿੰਨਾ ਹੋਣਾ ਚਾਹੀਦਾ ਤਾਂ ਕਿ ਜਿਹੜੀ ਫਸਲ ਆਪਣੀ ਚੰਗਾ ਜਿੱਥੇ ਝਾੜ ਦਿੰਦੀ ਆ ਉਹਦਾ ਜ਼ਮੀਨ ਦਾ pH ਬਿਲਕੁਲ ਸਹੀ ਕਿੰਨਾ ਹੋਣਾ ਚਾਹੀਦਾ, ਤਾਂ ਵੱਧ ਤੋਂ ਵੱਧ pH ਕਿੰਨਾ ਹੋਣਾ ਚਾਹੀਦਾ ਅਤੇ ਘੱਟ ਤੋਂ ਘੱਟ ਕਿੰਨਾ ਹੋਣਾ ਚਾਹੀਦਾ, ਅਤੇ ਜੇਕਰ pH high ਹੋ ਜਾਂਦਾ ਹੈ ਤਾਂ ਉਹਨੂੰ ਆਪਾਂ ਡਾਊਨ ਕਿਵੇਂ ਕਰ ਸਕਦੇ ਹਾਂ। ਜੀ ਪੂਰੀ ਜਾਣਕਾਰੀ ਸ਼ੇਅਰ ਕਰਾਂਗੇ। ਜਿਹੜੇ ਵੀਰ ਚੈਨਲ 'ਤੇ ਪਹਿਲੀ ਵਾਰ ਹੈ, ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ ਅਤੇ ਨਾਲ ਲੱਗੀ ਬੈਲ ਘੰਟੀ ਦਬਾ ਲਿਓ ਤਾਂ ਖੇਤੀਬਾੜੀ ਰਿਲੇਟਡ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਤਾਂ ਵੀਡੀਓ ਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰ ਦਿਓ ਤਾਂ ਕਿ ਹੋਰ ਵੀਰਾਂ ਤੱਕ ਜਾਣਕਾਰੀ ਪਹੁੰਚ ਸਕੇ। ਤਾਂ ਜੇਕਰ ਕਿਸਾਨ ਵੀਰੇ ਤੇ pH meter ਦੀ ਆਪਾਂ ਗੱਲ ਕਰੀਏ ਕਿ ਕਿਸ ਚੀਜ਼ ਨਾਲ ਚੱਲਦਾ, ਜਿਵੇਂ ਆਹ ਤੁਸੀਂ ਸਾਹਮਣੇ ਛੋਟਾ ਜਿਹਾ ਸ਼ੀਸ਼ਾ ਜਿਹੜਾ ਦੇਖ ਰਹੇ ਜੇ ਥੱਲੇ ਵਾਲਾ, ਆਹ ਵਾਲਾ, ਤਾਂ ਇਹਦੇ ਉੱਤੇ ਫਿਰ ਜਦੋਂ ਧੁੱਪ ਪੈਂਦੀ ਆ, ਯਾਨੀ ਕਿ ਇਹ ਧੁੱਪ ਨਾਲ ਚੱਲਦਾ, ਨਾ ਤਾਂ ਇਹਦੇ 'ਚ ਬੈਟਰੀ ਦੀ ਨਾ ਇਹਦੇ ਸੈੱਲ ਹੁੰਦੇ ਆ। ਹੁਣ ਤੁਹਾਨੂੰ ਦਿਖਾ ਦਿੰਦੇ ਹਾਂ ਆਪਾਂ, ਇਹਦੇ ਵਿੱਚ ਤਿੰਨ ਆਪਸ਼ਨ ਦਿੱਤੇ ਗਏ। ਇੱਕ ਤਾਂ ਪਹਿਲੇ ਨੰਬਰ 'ਤੇ ਮੋਇਸਚਰ ਆ ਅਤੇ ਦੂਜੇ ਦੇ ਸੈਂਟਰ 'ਚ ਆਪਾਂ ਲਾਈਟ ਚੈੱਕ ਕਰ ਸਕਦੇ ਹਾਂ ਦਿਨ ਦੀ ਲਾਈਟ ਕਿੰਨੀ ਆ, ਅਤੇ ਇੱਧਰ ਹੈਗਾ pH ਦਾ। ਕਿ ਯਾਨੀ ਕਿ ਤਿੰਨ ਚੀਜ਼ਾਂ ਆਪਾਂ ਚੈੱਕ ਕਰ ਸਕਦੇ ਹਾਂ। ਜ਼ਮੀਨ ਦੀ ਗਿੱਲ ਵੀ ਇਹਦੇ ਨਾਲ ਚੈੱਕ ਹੋ ਜਾਂਦੀ ਆ ਅਤੇ ਜ਼ਮੀਨ ਦਾ pH ਵੀ ਚੈੱਕ ਹੋ ਜਾਂਦਾ, ਅਤੇ ਆਪਾਂ ਦਿਨ ਦੀ ਲਾਈਟ ਉਹ ਤਾਂ ਖਾਸ ਕਰਕੇ ਕੋਈ ਜ਼ਿਆਦਾ ਆਪਾਂ ਨੂੰ ਜ਼ਰੂਰਤ ਨਹੀਂ ਪੈਂਦੀ, ਅਤੇ ਜ਼ਿਆਦਾਤਰ ਆਪਾਂ ਨੂੰ pH ਦਾ ਹੁੰਦਾ ਕਿ ਆਪਣਾ pH ਜ਼ਮੀਨ ਦਾ ਸਹੀ ਹੋਵੇ ਅਤੇ ਆਪਣੀ ਜਿਹੜੀ ਫਸਲ ਹੈ ਚੰਗਾ ਝਾੜ ਦੇਵੇ। ਤਾਂ ਹੁਣ ਆਪਾਂ ਤੁਹਾਨੂੰ ਚੈੱਕ ਕਰਾ ਕੇ ਪਹਿਲਾਂ ਦਿਖਾਉਣੇ ਕਿ ਕਿਵੇਂ ਕੰਮ ਕਰਦਾ। ਜਿਵੇਂ ਤਾਂ ਆਪਾਂ ਲਾਈਟ 'ਤੇ ਇਹਨੂੰ ਬਟਨ ਨੂੰ ਕੀਤਾ ਆ, ਅਤੇ ਜਿਵੇਂ ਆਪਾਂ ਇਹਨੂੰ ਧੁੱਪ 'ਚ ਕਰਾਂਗੇ। ਹਾਂ, ਹੁਣ ਮੈਂ ਇਸ ਟਾਈਮ 'ਤੇ ਛਾਵੇਂ ਬੈਠਾ, ਜੇਕਰ ਆਪਾਂ ਨੂੰ ਧੁੱਪ 'ਚ ਕਰਦੇ ਹਾਂ ਤਾਂ ਇਹਦੀ ਸੂਈ ਤੁਸੀਂ ਦੇਖਿਓ ਕਿ ਆਪ ਐਟੋਮੈਟਿਕ ਜਿਹੜੀ ਉੱਪਰ ਨੂੰ ਚਲੇ ਜਾਣੀ। ਆਹ ਦੇਖੋ, ਧੁੱਪ 'ਚ ਕਰਦੇ ਸੂਈ ਚਲੇ ਜਾਂਦੀ, ਯਾਨੀ ਕਿ ਹੁਣ ਦੱਸ ਰਿਹਾ ਬਈ ਇਹ ਜਿੰਨੀ ਲਾਈਟ ਕਿੰਨੀ ਆ। ਲਾਈਟ ਹੁਣ ਇਸ ਟਾਈਮ 'ਤੇ ਫੁੱਲ ਆ। ਆਹ ਦੇਖੋ, ਜੇਕਰ ਆਪਾਂ ਛਾਵੇਂ ਨੂੰ ਆ ਜਾਂਦਾ, ਆਹ ਸ਼ੀਸ਼ੇ ਦਾ ਕਮਾਲ ਹੈ, ਜਦੋਂ ਆਹ ਸ਼ੀਸ਼ਾ ਧੁੱਪ 'ਚ ਹੋ ਗਿਆ ਅਤੇ ਆਹ ਲਾਈਟ ਉਹਨੇ ਫੁੱਲ ਦੱਸ ਦੇਣੀ ਹੈ। ਜਦੋਂ ਸ਼ੀਸ਼ਾ ਛਾਵੇਂ ਹੋ ਗਿਆ ਉਸ ਟਾਈਮ ਉਸ 'ਤੇ ਲਾਈਟ ਜਿੰਨੀ ਕਿੰਨੀ ਪੈ ਰਹੀ ਘੱਟ ਹੋ ਜਾਣੀ, ਅਤੇ ਇਸ ਤਰ੍ਹਾਂ ਲਾਈਟ ਦੱਸਦਾ। ਜੇਕਰ ਹੁਣ ਆਪਾਂ ਇਹਨੂੰ ਮੋਇਸਚਰ 'ਤੇ ਕਰ ਦਿਆਂਗੇ, ਹੁਣ ਮੋਇਸਚਰ 'ਤੇ ਕਰਕੇ ਆਪਾਂ ਧੁੱਪ 'ਚ ਨੂੰ ਲਾਉਣੇ, ਇਹਨੂੰ ਹਮੇਸ਼ਾ ਧੁੱਪ 'ਚ ਲਾਉਣਾ। ਅਤੇ ਪਹਿਲੇ ਨੰਬਰ 'ਤੇ ਆ ਜਿਹੜੀਆਂ ਥੱਲੇ ਵਾਲੀਆਂ ਸੂਈਆਂ ਜਿਹੀਆਂ ਲੱਗੀਆਂ ਥੱਲੇ ਪਿੰਨਾਂ ਜਿਹੀਆਂ, ਇਹਨਾਂ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲੈਣਾ ਜਦੋਂ ਵੀ ਲਾਉਣਾ। ਆਪਾਂ ਜ਼ਮੀਨ 'ਚੋਂ ਲਾ ਕੇ ਦੁਬਾਰਾ ਫੇਰ ਕਿਤੇ ਲਾਉਣਾ ਤਾਂ ਇਹਨੂੰ ਸਾਫ਼ ਕਰ ਲਿਓ, ਕਿਉਂਕਿ ਜੇਕਰ ਆਪਾਂ ਬਾਰ-ਬਾਰ ਇਹ ਲਿਬੜਿਆ ਇਹਨੂੰ ਮਿੱਟੀ ਲੱਗੀ ਤੋਂ ਲਾਵਾਂਗੇ ਤਾਂ ਇਹ ਆਪਣਾ ਜਿਹੜਾ pH ਸਹੀ ਨਾ ਨਹੀਂ ਦੱਸਣਾ ਨੇ, ਜਾਂ ਫਿਰ ਜਿਹੜੀ ਜ਼ਮੀਨ ਦੀ ਗਿੱਲ ਸਹੀ ਨਹੀਂ ਦੱਸਣੀ। ਤਾਂ ਹੁਣ ਤੁਸੀਂ ਦੇਖੋ, ਆਪਾਂ ਇਹਨੂੰ ਲਾ ਦਿੱਤਾ। ਇਹਨੂੰ ਯਾਨੀ ਕਿ ਅੱਧਾ ਕੁ ਤੁਸੀਂ ਜ਼ਮੀਨ 'ਚ ਗੱਡ ਦੇਣਾ, ਇਹਨੂੰ ਵਰਤਣ ਦਾ ਤਰੀਕਾ। ਹੁਣ ਤੁਸੀਂ ਦੇਖੋ ਕਿ ਆਪਾਂ ਇਹਨੂੰ ਲਾ ਦਿੱਤਾ ਅਤੇ ਮੋਇਸਚਰ 'ਤੇ ਕੀਤਾ, ਅਤੇ ਮੋਇਸਚਰ ਜਿਹੜਾ ਦੱਸ ਰਿਹਾ ਬਈ ਬਿਲਕੁਲ ਲਾਲ 'ਤੇ ਆ, ਯਾਨੀ ਕਿ ਇਹਦਾ ਜ਼ਮੀਨ ਸੁੱਕੀ ਹੈ, ਇਹਦਾ ਮੋਇਸਚਰ ਬਿਲਕੁਲ ਸਹੀ ਨਹੀਂ ਹੈਗਾ। ਅਤੇ ਹੁਣ ਆਪਾਂ ਇਹਦੀ ਗੱਲ ਕਰਦੇ ਹਾਂ ਵੀ ਮੋਇਸਚਰ ਸਹੀ ਕਿੱਥੇ ਰਹੂਗਾ। ਜਿਵੇਂ ਤੁਸੀਂ ਸਾਹਮਣੇ ਦੇਖ ਰਹੇ ਜੇ, ਜੇ ਤਾਂ ਇਹ ਲਾਲ 'ਤੇ ਆ ਤਾਂ ਸਮਝ ਲਓ ਤੁਹਾਡੀ ਜ਼ਮੀਨ 'ਚ ਮੋਇਸਚਰ ਘੱਟ ਆ, ਯਾਨੀ ਕਿ ਗਿੱਲ ਘੱਟ ਆ। ਜੇਕਰ ਹਰੇ 'ਤੇ ਹੋਵੇ ਤਾਂ ਬਿਲਕੁਲ ਸਹੀ ਹੁੰਦਾ ਹੈ, ਜ਼ਮੀਨ ਦੀ ਗਿੱਲ ਬਿਲਕੁਲ ਸਹੀ ਹੋਊਗੀ। ਅਤੇ ਜੇਕਰ ਇੱਧਰ ਵਾਲਾ ਜਿਹੜਾ ਨੀਲਾ ਜਿਹਾ ਕਲਰ ਦਿਖ ਰਿਹਾ ਤੁਹਾਨੂੰ, ਨੀਲਾ ਜਿਹਾ ਰੰਗ ਆ, ਜੇਕਰ ਇਹ ਸੂਈ ਨੀਲੇ ਰੰਗ 'ਤੇ ਆ ਜਾਂਦੀ ਤਾਂ ਸਮਝ ਲੈਣਾ ਕਿ ਜਿਹੜੀ ਗਿੱਲ ਆ ਬਹੁਤ ਜ਼ਿਆਦਾ ਜ਼ਮੀਨ 'ਚ ਹੈ ਅਤੇ ਇੱਥੇ ਆਪਣੀ ਜਿਹੜੀ ਫਸਲ ਪੂਰੀ ਚੰਗੀ ਤਰ੍ਹਾਂ ਗਰੋਥ ਨਹੀਂ ਕਰੂਗੀ। ਤਾਂ ਬਿਲਕੁਲ ਸਹੀ ਗਿੱਲ ਹੁੰਦੀ ਜਿਹੜੀ ਹਰੇ 'ਤੇ। ਤਾਂ ਇੱਧਰ ਥੱਲੇ ਜੇ ਇੱਕ ਸਾਈਡ 'ਤੇ ਲਿਖਿਆ ਅਲਕਲਾਈਨ ਅਤੇ ਇੱਧਰ ਥੱਲੇ 'ਤੇ ਲਿਖਿਆ ਐਸਿਡਿਕ, ਯਾਨੀ ਕਿ ਜੇਕਰ pH check ਕਰਦੇ ਹਾਂ ਆਪਾਂ ਅਤੇ ਜੇਕਰ ਆਪਣਾ pH 7 ਯਾਨੀ ਕਿ 7.5 ਤੋਂ 8 ਤੋਂ ਉੱਪਰ ਨੂੰ ਜਾਂਦਾ ਤਾਂ ਜਿਹੜੀ ਆਪਣੀ ਜ਼ਮੀਨ ਉਹ ਅਲਕਲਾਈਨ ਹੋ ਜਾਂਦੀ, ਅਤੇ ਜੇਕਰ 3.5 ਤੋਂ ਥੱਲੇ ਨੂੰ ਆ ਜਾਂਦਾ ਤਾਂ ਜਿਹੜੀ ਆਪਣੀ ਜ਼ਮੀਨ ਐਸਿਡਿਕ ਹੋ ਜਾਂਦੀ ਆ। ਹੁਣ ਆਪਾਂ ਕਰਦੇ ਹਾਂ ਚੈੱਕ pH। ਤਾਂ ਹੁਣ ਆਪਾਂ ਇੱਧਰ ਦੇਖੋ ਜਿਹੜਾ ਬਟਨ pH 'ਤੇ ਕਰਤਾ, ਤਾਂ ਹੁਣ ਤੁਹਾਨੂੰ pH ਆਪਣੀ ਜ਼ਮੀਨ ਦਾ ਦੇਖ ਲਓ ਕਿ 7 'ਤੇ ਆ ਗਿਆ, ਕਿ ਯਾਨੀ ਕਿ ਆਪਣੀ ਜ਼ਮੀਨ ਦਾ ਜਿਹੜਾ pH 7 ਆ। ਅਤੇ ਜ਼ਮੀਨ ਦਾ pH ਸਹੀ ਕਿੰਨਾ ਹੋਣਾ ਚਾਹੀਦਾ, ਇਹਦੇ ਬਾਰੇ ਵੀ ਆਪਾਂ ਜਾਣਕਾਰੀ ਦੱਸਦੇ ਹਾਂ। ਅਤੇ ਦੂਜੇ ਨੰਬਰ 'ਤੇ ਜਿਹੜਾ pH ਆ, ਵੱਧ ਤੋਂ ਵੱਧ ਚੰਗਾ ਝਾੜ ਜਿਹੜੀ ਜ਼ਮੀਨ ਦਿੰਦੀ ਉਹਦਾ ਸਹੀ pH ਕਿੰਨਾ ਹੁੰਦਾ। ਤਾਂ ਜੇਕਰ ਕਿਸਾਨ ਵੀਰੋ ਆਪਾਂ ਗੱਲ ਕਰੀਏ ਜ਼ਮੀਨ ਦੇ pH ਦੀ, ਤਾਂ ਵੈਸੇ ਜੇਕਰ ਆਪਾਂ 6 ਤੋਂ ਲੈ ਕੇ, ਜਿਵੇਂ ਤੁਸੀਂ ਇੱਧਰ ਦੇਖ ਰਹੇ ਜੇ, ਯਾਨੀ ਕਿ ਆਹ ਵਾਲਾ 6 ਤੋਂ ਲੈ ਕੇ 7.2 ਤੱਕ ਜੇਕਰ ਆਪਣਾ ਜਿਹੜਾ ਜ਼ਮੀਨ ਦਾ pH ਹੁੰਦਾ ਤਾਂ ਉਹ ਬਿਲਕੁਲ ਆਪਣੀ ਜਿਹੜੀਆਂ ਫਸਲਾਂ ਉਹਦੇ ਵਿੱਚ ਚੰਗੀਆਂ ਗਰੋਥ ਕਰ ਜਾਂਦੀਆਂ ਅਤੇ ਵਧੀਆ ਝਾੜ ਆਉਂਦੇ ਆ। ਅਤੇ ਜੇਕਰ ਆਪਾਂ ਬਿਲਕੁਲ ਹੀ ਕਈ ਵਾਰ ਹੁੰਦਾ ਨਾ ਆਪਣਾ ਜਿਹੜਾ pH ਹੈ ਉੱਪਰ ਵੱਲ ਨੂੰ ਚੱਲ ਜਾਂਦੇ, 8 ਤੋਂ 7.5 ਤੋਂ ਉੱਪਰ ਨੂੰ ਚੱਲ ਜੂਗਾ, 7 ਤੋਂ ਉੱਪਰ ਨੂੰ ਜਿੰਨਾ ਜਾਊਗਾ ਉਹਦੇ ਨਾਲ ਆਪਣੀ ਜ਼ਮੀਨ ਅਲਕਲਾਈਨ ਹੋ ਜਾਂਦੀ ਆ। ਜੇਕਰ 7 ਤੋਂ ਯਾਨੀ ਕਿ 6 ਤੋਂ ਆਪਾਂ ਕਹਿ ਦਈਏ ਥੱਲੇ ਵੱਲ ਨੂੰ ਆਊਗਾ, 3.5 ਤੱਕ ਆ ਜਾਊਗਾ ਅਤੇ ਆਪਣੀ ਜ਼ਮੀਨ ਜਿਹੜੀ ਐਸਿਡਿਕ ਹੋ ਜਾਂਦੀ ਆ। ਤਾਂ 6 ਤੋਂ ਲੈ ਕੇ 7.2 ਤੱਕ ਜਿਹੜਾ ਆਪਣਾ ਬਿਲਕੁਲ ਜਿਹੜਾ ਆਪਣੀ ਵਧੀਆ ਚੰਗੀ ਜਿਹੜੀ ਫਸਲ ਝਾੜ ਦਿੰਦੀ ਆ। ਜੇਕਰ ਸਭ ਤੋਂ ਵੱਧ ਝਾੜ ਦੀ ਗੱਲ ਕਰੀਏ ਕਿਸ pH 'ਤੇ ਦਿੰਦੀ ਆ, ਤਾਂ ਉਹ ਕਿਸਾਨ ਨੂੰ ਜੇਕਰ ਆਪਣਾ 7.2 ਜਾਂ ਫਿਰ 7 ਪੁਆਇੰਟ ਤੱਕ ਰਹਿੰਦਾ, 6, 6.5 ਤੋਂ 7.2 ਤੱਕ ਜੇਕਰ ਆਪਣਾ pH ਜ਼ਮੀਨ ਦਾ ਰਹਿੰਦਾ ਤਾਂ ਉਹ ਜਿਹੜੀ ਜ਼ਮੀਨ ਆ ਜ਼ਿਆਦਾ ਝਾੜ ਦਿੰਦੀ ਆ। ਉਹ ਜ਼ਿਆਦਾ ਝਾੜ ਕਿਵੇਂ ਦਿੰਦੀ ਆ? ਉਹਦੇ ਕਿਸਾਨ ਨੂੰ ਜਦੋਂ ਆਪਾਂ ਕੋਈ ਵੀ ਖਾਦਾਂ ਪਾਉਂਦੇ ਆ, ਚਾਹੇ ਤੁਸੀਂ DAP ਪਾਓ, ਯੂਰੀਆ ਪਾਓ, ਪੋਟਾਸ਼ ਪਾਓ ਜਾਂ ਫਿਰ ਜਿੰਕ ਵਗੈਰਾ ਪਾਉਂਦੇ ਆ, ਤਾਂ ਜਿਹੜੀਆਂ ਆਪਾਂ ਖਾਦਾਂ ਜ਼ਮੀਨ ਦੇ ਵਿੱਚ ਦਿੰਦੇ ਹਾਂ ਉਹ ਜਿਹੜੀ ਜ਼ਮੀਨ ਆ ਉਹ ਨਾ ਘੱਟ ਖਾਦਾਂ ਨਾਲ ਜਿਹੜਾ ਚੰਗੀ ਫਸਲ ਦੀ ਗਰੋਥ ਹੋ ਜਾਂਦੀ। ਹੁਣ ਕਈ ਵੀਰ ਆਪਾਂ ਨੂੰ ਮੈਸੇਜ ਕਰਦੇ ਵੀ ਸਹੀ ਖਾਦਾਂ ਤਾਂ ਸਹੀ ਪਾਉਣੇ, ਪਰ ਜਿਹੜੀ ਸਾਡੀ ਜ਼ਮੀਨ ਅੱਗੋਂ ਝਾੜ ਨਹੀਂ ਦਿੰਦੀ ਜਾਂ ਫਿਰ ਬੂਟਾ ਘੱਟ ਮਾਰਦੀ, ਫੁਟਾਰਾ ਘੱਟ ਹੁੰਦਾ। ਤਾਂ ਉੱਥੇ ਕਿਸਾਨੋਂ ਜਿਹੜਾ pH ਹੁੰਦਾ ਉਹ ਜਾਂ ਤਾਂ ਘੱਟ ਹੁੰਦਾ ਜਾਂ ਫਿਰ ਵੱਧ ਹੁੰਦਾ। ਤਾਂ ਉਹਦੇ ਕਰਕੇ ਜਿਹੜੀਆਂ ਆਪਣੀਆਂ ਖਾਦਾਂ ਪਾਉਣੇ ਆਪਾਂ, ਉਹ ਜਿਹੜੀ ਫਸਲ ਜ਼ਮੀਨ ਜਿਹੜੀ ਆਪਣੇ ਬੂਟਿਆਂ ਨੂੰ ਪੂਰੀ ਤੌਰ 'ਤੇ ਨਹੀਂ ਮਿਲਦੀ। ਤਾਂ ਇਸੇ ਲਈ ਉਹ ਜੇ ਆਪਾਂ ਖਾਦਾਂ ਜ਼ਿਆਦਾ ਪਾ ਦਿੰਦੇ, ਝਾੜ ਆਪਣਾ ਫਿਰ ਵੀ ਨਹੀਂ ਮਿਲਦਾ। ਕਈ ਵਾਰ ਆਪਾਂ ਜਿਹੜੀ ਖਾਦ ਘੱਟ ਪਾਉਣੇ, ਜਿੱਥੇ pH ਸਹੀ ਹੁੰਦਾ ਤਾਂ ਉੱਥੇ ਜੇਕਰ ਆਪਾਂ ਬਿਲਕੁਲ ਸਹੀ ਖਾਦ ਪਾ ਦਿੰਦੇ ਹਾਂ ਤਾਂ ਫਿਰ ਉਹ ਜਿਹੜੀ ਘੱਟ ਖਾਦ ਨਾਲ ਵੀ ਜਿਹੜੀ ਆਪਣੀ ਫਸਲ ਹੈ ਚੰਗੀ ਗਰੋਥ ਕਰ ਜਾਂਦੀ, ਬੂਟਾ ਚੰਗਾ ਮਾਰ ਜਾਂਦੀ। ਹੁਣ ਆਪਾਂ ਪਿੱਛੇ ਜਿਹੇ ਵੀਡੀਓ ਪਾਈ ਸੀ ਅਤੇ ਕਈ ਵੀਰ ਕਹਿ ਦਿੰਦੇ ਵੀ ਇੰਨਾ ਇੰਨਾ ਫੁਟਾਰਾ ਨਹੀਂ ਹੋ ਸਕਦਾ, ਤੁਸੀਂ ਝੂਠ ਬੋਲਦੇ ਜੇ। ਤਾਂ ਕਿਸਾਨ ਵੀਰ, ਜੇਕਰ ਆਪਣਾ ਸਹੀ ਬਿਲਕੁਲ pH ਸਹੀ ਆ ਤਾਂ ਤੁਹਾਡਾ ਜਿਹੜਾ ਝੋਨਾ ਜਾਂ ਫਿਰ ਬਾਸਮਤੀ ਕਿਸਮਾਂ ਜਾਂ ਆਪਣੀ ਕਣਕ ਹੀ ਲਾ ਲਓ, ਕੋਈ ਵੀ ਫਸਲ ਉਹ ਚੰਗਾ ਫੁਟਾਰਾ ਚੰਗੀ ਗਰੋਥ ਕਰਦੀ ਆ। ਤਾਂ ਅਸਲ ਦੇ ਵਿੱਚ ਮੇਨ ਗੱਲ ਹੁੰਦੀ pH ਦੀ। ਤਾਂ ਹੁਣ ਆ ਜਾਂਦੀ ਆ pH ਨੂੰ ਆਪਾਂ ਜੇਕਰ pH ਆਪਣਾ 7.2 ਤੋਂ ਜ਼ਿਆਦਾ 7.5 ਹੈ ਜਾਂ ਫਿਰ 8 ਹੈ ਜਾਂ 8 ਤੋਂ ਵੀ ਉੱਪਰ ਕਈ ਕਿਸਾਨ ਵੀਰਾਂ ਦਾ ਹੁੰਦਾ, ਤਾਂ ਜੇਕਰ ਤੁਹਾਡਾ pH ਜ਼ਿਆਦਾ ਹੈ ਉਹਨੂੰ ਬੈਲੈਂਸ ਕਰਨਾ, ਜੇਕਰ ਘੱਟ ਆ ਜਾਂ ਫਿਰ ਜ਼ਿਆਦਾ ਤਾਂ ਉਹਨੂੰ ਬੈਲੈਂਸ ਕਰਨ ਵਾਸਤੇ ਆਪਾਂ ਕਿਹੜੀਆਂ ਖਾਦਾਂ ਵਰਤ ਸਕਦੇ ਹਾਂ। ਤਾਂ ਪਹਿਲੇ ਨੰਬਰ 'ਤੇ ਆਪਣੇ ਕੋਲ ਸਸਤਾ ਜਿਹਾ ਇੱਕ ਤਰੀਕਾ ਹੈਗਾ, ਜਿਹੜੀ ਚਿੱਟੀ ਫਟਕੜੀ ਆਉਂਦੀ ਆ। ਚਿੱਟੀ ਫਟਕੜੀ ਆਪਾਂ 2 ਤੋਂ 2.5 ਕਿਲੋ 3 ਕਿਲੋ ਤੱਕ ਵੀ ਲੈ ਸਕਦੇ ਆਪਾਂ ਜਦੋਂ ਖੇਤ ਨੂੰ ਪਾਣੀ ਲਾਉਣੇ ਆ। ਜੇਕਰ ਤੁਸੀਂ ਪਹਿਲਾਂ ਚੈੱਕ ਕਰ ਲਿਓ, ਜੇਕਰ ਤਾਂ ਤੁਹਾਡਾ pH ਜ਼ਿਆਦਾ ਹੈ, ਜਿਵੇਂ 7.5 ਜਾਂ 8 ਆ, 8 ਤੋਂ ਵੀ ਜ਼ਿਆਦਾ ਜਾਂ ਫਿਰ ਡਾਊਨ ਆ, ਤਾਂ ਜਿਹੜੇ ਕਿਸਾਨ ਵੀਰ ਦਾ ਡਾਊਨ ਹੈ ਉਹ ਜਿਹੜੀ ਫਟਕੜੀ ਨਾ ਵਰਤਣ। ਜੇਕਰ ਤੁਹਾਡਾ ਹਾਈ ਆ ਤਾਂ ਫਿਰ ਫਟਕੜੀ ਵਰਤਣੀ, ਜੇਕਰ ਤੁਹਾਡਾ 7 ਆ ਜਾਂ ਫਿਰ 6.5 ਆ ਤਾਂ ਫਿਰ ਤੁਹਾਨੂੰ ਫਟਕੜੀ ਜਿਹੜੀ ਵਰਤਣ ਦੀ ਲੋੜ ਨਹੀਂ ਗੀ, ਕਿਉਂਕਿ ਇਹ ਜਿਹੜਾ pH ਨੂੰ ਡਾਊਨ ਕਰਦੀ ਆ। ਤਾਂ ਤੁਸੀਂ 2 ਤੋਂ 3 ਕਿਲੋ ਜਿਹੜੀ ਫਟਕੜੀ ਆਪਣੇ ਖੇਤ 'ਚ ਪਾਣੀ ਰਾਹੀਂ ਦੇ ਸਕਦੇ ਜੀ। ਤਾਂ ਹੁਣ ਖਾਦਾਂ ਦੀ ਗੱਲ ਆ ਜਾਂਦੀ ਆ, ਤੇ ਖਾਦਾਂ ਜਿਹੜੀਆਂ ਬੈਲੈਂਸ ਰੱਖਦੀਆਂ pH ਨੂੰ ਆਪਣੀ ਜ਼ਮੀਨ ਨੂੰ, ਉਹਦੇ ਵਿੱਚ ਆ ਜਾਂਦੀ ਜਿਵੇਂ single super phosphate, zinc sulphate, magnesium sulphate, ਇੱਦਾਂ ਮੈਗਨੀ ਸਲਫੇਟ, ਜਾਂ ਫਿਰ ਜਿਨ੍ਹਾਂ ਦੇ ਪਿੱਛੇ ਖਾਦਾਂ 'ਤੇ ਸਲਫੇਟ ਲੱਗਦਾ ਅਤੇ ਉਹ ਜਿਹੜੀਆਂ ਖਾਦਾਂ ਤੁਸੀਂ ਵਰਤ ਕੇ ਆਪਣੀ ਜ਼ਮੀਨ ਦਾ ਜਿਹੜਾ pH balance ਕਰ ਸਕਦੇ ਜੀ। pH ਜਿਹੜਾ ਵੱਧ ਘੱਟ ਹੋਣ ਦੇ ਕਈ ਕਾਰਨ ਹੁੰਦੇ, ਜਿਵੇਂ ਜ਼ਮੀਨ ਦਾ ਆਪਣੀ ਮੋਟਰਾਂ ਦਾ ਪਾਣੀ ਮਾੜਾ, ਪਾਣੀ 1 ਨੰਬਰ, 2 ਨੰਬਰ, 3 ਨੰਬਰ, ਉਹਦੇ ਕਰਕੇ ਜਿਹੜੀਆਂ ਜ਼ਮੀਨਾਂ ਦਾ pH ਜਾਂ ਤਾਂ ਹਾਈ ਹੋ ਜਾਂਦਾ ਜਾਂ ਡਾਊਨ ਹੋ ਜਾਂਦਾ, ਉਹਦੇ ਕਰਕੇ ਵੀ ਜਿਹੜੀਆਂ ਆਪਾਂ ਨੂੰ ਇਹ ਦਿੱਕਤਾਂ ਆਉਂਦੀਆਂ। ਤਾਂ ਹੁਣ ਤੁਹਾਨੂੰ ਇਹ ਗੱਲ ਸਮਝ ਲੱਗ ਗਈ ਆਪਾਂ ਕਿਵੇਂ ਚੈੱਕ ਕਰ ਸਕਦੇ ਹਾਂ ਅਤੇ ਕਿੰਨਾ ਆਪਣਾ ਜਿਹੜਾ pH meter ਹੋਣਾ ਚਾਹੀਦਾ। ਜੇਕਰ ਫਿਰ ਵੀ ਕਿਸੇ ਕਿਸਾਨ ਵੀਰ ਨੂੰ ਕਿਸੇ ਗੱਲ ਦੀ ਸਮਝ ਨਹੀਂ ਲੱਗੀ ਤਾਂ ਕਮੈਂਟ ਕਰਕੇ ਜ਼ਰੂਰ ਪੁੱਛ ਸਕਦਾ ਹੈ। ਬਾਕੀ ਕਿਸਾਨ ਵੀਰ, ਇਹਦੇ ਰੇਟ ਦੀ ਗੱਲ ਕਰੀਏ ਤਾਂ ਰੇਟ ਕਿਸਾਨ ਵੀਰ ਇਹਦਾ ਹੈਗਾ ਜੇ 1000 ਕੁ ਰੁਪਏ ਦੇ ਲਾਗੇ ਆਪਾਂ ਨੂੰ ਇਹ ਮਿਲ ਜਾਂਦਾ। ਵੈਸੇ ਕਿਸਾਨ ਵੀਰ ਆਪਾਂ ਨੂੰ ਦੁਕਾਨਦਾਰ ਨੇ ਜਿੱਥੋਂ ਆਪਾਂ ਖਾਦ ਦਵਾਈ ਲਿਆਉਣੇ ਆ ਤਾਂ ਉਹਦੇ ਕੋਲ ਪਿਆ ਸੀ ਅਤੇ ਆਪਾਂ ਨੂੰ ਉਹਨੇ ਦੇ ਦਿੱਤਾ ਕਿ ਚਲੋ ਚੈੱਕ ਚੁੱਕ ਕਰ ਲਿਆ ਕਰੀਂ, ਅਤੇ ਉਹਨੇ ਆਪਾਂ ਨੂੰ ਇਹ ਵੈਸੇ ਦੇ ਦਿੱਤਾ ਹੈ। ਤਾਂ ਹੁਣ ਇਹ ਦੂਜਾ ਵੈਸੇ ਆਪਾਂ ਗੱਲ ਕਰੀਏ ਕਿ ਤੁਸੀਂ ਵੀ ਜੇਕਰ ਦੁਕਾਨ, ਜਿਹੜੀ ਦੁਕਾਨ ਤੋਂ ਆਪਾਂ ਲੈ ਕੇ ਆਉਣੇ ਖਾਦ ਦਵਾਈ, ਤਾਂ ਉਹਨਾਂ ਕੋਲ ਆਮ ਹੀ ਇਹ ਜਿਹੜੇ ਕੰਪਨੀਆਂ ਵੱਲੋਂ ਉਹਨਾਂ ਨੂੰ ਮੀਟਰ ਜਿਹੇ ਮਿਲੇ ਹੁੰਦੇ ਆ। ਤੁਸੀਂ ਇਹਨੂੰ ਲਿਆ ਕੇ ਆਪਣੇ ਵੈਸੇ ਵੀ ਚੈੱਕ ਕਰ ਸਕਦੇ। ਜੇਕਰ ਤੁਸੀਂ ਘਰ ਵਾਸਤੇ ਸਪੈਸ਼ਲੀ ਲਿਆਉਣਾ ਤਾਂ ਫਿਰ ਤੁਹਾਨੂੰ 900 ਤੋਂ 1000 1100 ਰੁਪਈਆ ਖਰਚਣਾ ਪਊਗਾ। ਤਾਂ ਇੱਕ ਵਾਰ ਤੁਸੀਂ ਆਪਣੀ ਜਿਹੜੀ ਜ਼ਮੀਨ ਦਾ pH ਜ਼ਰੂਰ ਚੈੱਕ ਕਰੋ, ਤਾਂ ਕਿ ਆਪਾਂ ਨੂੰ ਪਤਾ ਲੱਗ ਸਕੇ ਆਪਣੀ ਜ਼ਮੀਨ ਦਾ pH ਸਹੀ ਆ ਜਾਂ ਫਿਰ ਗਲਤ ਆ, ਤਾਂ ਉਹਨੂੰ ਆਪਾਂ ਕਿਵੇਂ ਸਹੀ ਕਰਨਾ। ਅਤੇ ਐਵੇਂ ਖਾਦਾਂ ਪਾ ਪਾ ਆਪਣਾ ਖਰਚਾ ਨਾ ਵਧਾਈ ਜਾਈਏ। ਪਹਿਲਾਂ ਅਸਲੀ ਆਪਾਂ ਨੂੰ ਜਿਹੜੀ ਸਹੀ ਚੀਜ਼ ਉਹ 'ਤੇ ਕੰਮ ਕਰਨਾ ਚਾਹੀਦਾ। ਜੇਕਰ pH down ਹੈ ਜਾਂ ਫਿਰ ਹਾਈ ਆ ਤਾਂ ਉਹ 'ਤੇ ਕੰਮ ਕਰੋ, ਫਿਰ ਆਪਾਂ ਨੂੰ ਜਿਹੜੀਆਂ ਖਾਦਾਂ ਪਾਉਣ ਦਾ ਫਾਇਦਾ ਅਤੇ ਆਪਣਾ ਜਿਹੜਾ ਝਾੜ ਵੀ ਚੰਗਾ ਆਊਗਾ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਬਹੁਤ ਬਹੁਤ ਧੰਨਵਾਦ।